Ludhiana Verka milk plant ਹਾਦਸੇ ਦੇ ਵਿੱਚ ਇੱਕ ਵੱਡੀ ਅਪਡੇਟ ਹੈ। ਮ੍ਰਿਤਕ ਕੁਨਾਰ ਜੈਨ ਦੇ ਪਰਿਵਾਰ ਨੂੰ ਹੁਣ ਮੁਆਵਜ਼ਾ ਮਿਲੇਗਾ। ਪੰਜਾਹ ਲੱਖ ਰੁਪਏ ਦੀ ਆਰਥਿਕ ਮਦਦ ਦਾ ਐਲਾਨ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਇਸ ਦੇ ਨਾਲ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਵੀ ਦਿੱਤੀ ਜਾਏਗੀ। ਧਮਾਕੇ ਤੋਂ ਬਾਅਦ ਪੀੜਿਤ ਪਰਿਵਾਰ ਨੇ ਵੇਰਕਾ ਪਲਾਂਟ ਦੇ ਬਾਹਰ ਧਰਨਾ ਲਾ ਦਿੱਤਾ ਸੀ। ਦਰਅਸਲ ਦੇਰ ਰਾਤ ਸਟੀਮਰ ਪਲਾਂਟ ਦੇ ਵਿੱਚ ਬਲਾਸਟ ਹੋਇਆ ਸੀ। ਸਟੀਮਰ ਪਲਾਂਟ 'ਚ ਬਲਾਸਟ ਹੋਣ ਨਾਲ ਇੱਕ ਸ਼ਖਸ ਦੀ ਮੌਤ ਹੋ ਗਈ ਸੀ, ਛੇ ਵਿਅਕਤੀ ਝੁਲਸ ਗਏ।
ਬਿਲਕੁਲ, ਪਰਿਵਾਰ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਹ ਜਿਹੜਾ ਹਾਦਸਾ ਹੈ ਦਰਅਸਲ ਮਰਡਰ ਹੈ, ਮਰਡਰ ਹੈ, ਕਿਉਂਕਿ ਉਹਨਾਂ ਨੂੰ ਜਬਰ ਜਬਰਨ ਉਹਨਾਂ ਨੂੰ ਬੁਲਾਇਆ ਗਿਆ।
ਸਟੀਮਰ ਯੂਨਿਟ ਦੇ ਇੰਚਾਰਜ ਕੁਨਾਲ ਜੈਨ ਦੀ ਮੌਤ ਹੋ ਗਈ। ਦੇਰ ਰਾਤ ਸਟੀਮਰ ਦੀ ਚੈਕਿੰਗ ਦੇ ਦੌਰਾਨ ਇਹ ਹਾਦਸਾ ਵਾਪਰਿਆ। ਕੁਨਾਲ ਜੈਨ ਦੇ ਪਰਿਵਾਰ ਨੇ ਪਲਾਂਟ ਦੇ ਬਾਹਰ ਧਰਨਾ ਲਾ ਦਿੱਤਾ, ਜਿਸ ਤੋਂ ਬਾਅਦ ਹੁਣ ਪੰਜਾਹ ਲੱਖ ਰੁਪਏ ਪਰਿਵਾਰ ਨੂੰ ਆਰਥਿਕ ਮਦਦ ਤੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ ਦੀ ਗੱਲ ਹੋਈ ਹੈ।
ਚਾਹੀਦਾ ਵਾ, ਕਿਉਂਕਿ ਇਸ ਚੀਜ਼ ਨੂੰ ਜਬਰਨ ਉਹਨਾਂ ਨੂੰ ਬੁਲਾ ਕੇ ਇਹ ਜਿਹੜੀ ਡਿਊਟੀ ਉਹਨਾਂ ਤੋਂ ਨਿਭਾਈ ਗਈ ਸੀ।
ਜੀਐਮ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਪੰਜਾਹ ਲੱਖ ਰੁਪਏ ਦੀ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਏਗੀ ਔਰ ਇੱਕ ਮੈਂਬਰ ਨੂੰ, ਇੱਕ ਪਰਿਵਾਰ ਦੇ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ।
ਸੁਣੋ, ਉਹਦੀ ਫੈਮਿਲੀ ਦੇ ਨਾਲ ਸਾਡੀ ਗੱਲਬਾਤ ਹੋ ਗਈ ਸੀ ਆਲਮੋਸਟ ਸਾਰੇ ਨਾਲ
ਜਾਇਆ ਜਾ ਰਿਹਾ। ਜੀ।
ਕੀ ਫਾਈਨਲ ਹੋਇਆ ਸੀ ਸਰ?
ਵੀ ਜੋ ਵੀ ਅਸੀਂ ਉਹਨਾਂ ਦੇ ਡਿਊਜ਼ ਹੈ, ਜੋ ਵੀ ਅਸੀਂ ਆਪਣੇ ਮਹਿਕਮੇ ਵੱਲੋਂ ਉਹਨਾਂ ਨੂੰ ਦੇ ਸਕਦੇ ਹਾਂ, ਆਪਣੇ ਉਹਦੇ ਦਾਇਰੇ ਦੇ ਵਿੱਚ ਰਹਿ ਕੇ ਉਹਨਾਂ ਦੀ ਮਿਸੀ ਨੂੰ ਪੱਕੀ ਨੌਕਰੀ ਦਾ ਐਲਾਨ ਅਸੀਂ ਕਰਤਾ ਸੀਗਾ।
ਠੀਕ ਹੈ,
ਉਹ ਐਗਰੀ ਵੀ ਕਰ ਗਏ ਸੀਗੇ। ਉਸ ਤੋਂ ਬਾਅਦ ਪਤਾ ਨਹੀਂ ਉਹ ਕਿਹੜੀ ਬੰਦਿਆਂ ਨਾਲ
ਠੀਕ ਹੈ।
ਕੋਈ ਕੰਪਨਸੇਸ਼ਨ ਲੈ ਕੇ ਲੈ ਕੇ ਵੀ ਹੋਈ ਗੱਲਬਾਤ?
ਮਿਲ ਕੇ ਚੱਲ ਗਏ। ਨਹੀਂ, ਕੰਪਨਸੇਸ਼ਨ ਜੋ ਵੀ ਅਸੀਂ ਦੇ ਸਕਦੇ ਹਾਂ ਦੇਵਾਂਗੇ।
ਸਰ, ਕੀ ਕਹਿ ਰਹੇ ਨੇ, ਤੁਸੀਂ ਕੁਝ ਕਹਿ ਰਹੇ ਹੋ?
ਮੈਂ ਕਹਿੰਦਾ ਕੁਛ ਨਹੀਂ ਕਹਿ ਰਿਹਾ, ਉਹ ਤੁਹਾਨੂੰ ਉਹਨਾਂ ਨੇ ਬਿਲਕੁਲ ਦੱਸਤਾ ਹੋਣਾ ਸਾਰਾ ਜੋ ਅਸੀਂ ਦੇ ਰਹੇ।
ਸਰ, ਉਹ ਕਹਿ ਰਹੇ ਸਰ ਸਾਨੂੰ ਕੁਝ ਵੀ ਨਹੀਂ ਕਮਿਟ ਕੀਤਾ ਗਿਆ।
ਤਕਰੀਬਨ ਤਕਰੀਬਨ ਸੁਣੋ ਮੇਰੀ ਗੱਲ, ਤਕਰੀਬਨ ਸਾਰਾ ਕੁਝ ਮਿਲਾ ਕੇ ਸਾਡਾ ਪੰਤਾਲੀ ਤੋਂ ਪੰਜਾਹ ਲੱਖ ਰੁਪਇਆ ਜਿਹੜਾ ਅਸੀਂ ਉਹਨਾਂ ਨੂੰ ਦੇਣਦਾਰੀ ਹੈ, ਅਸੀਂ ਦੇਵਾਂਗੇ ਉਹ। ਤੇ ਨੰਬਰ ਦੋ ਤੇ ਇੱਕ ਮੁਲਾਜ਼ਮ ਨੂੰ, ਉਹਨਾਂ ਦੇ ਫੈਮਿਲੀ ਮੈਂਬਰ ਨੂੰ, ਇੱਕ ਜਣੇ ਨੂੰ ਨੌਕਰੀ ਪੱਕੀ।
ਤਾਂ ਰੋਹਿਤ ਗੌੜ ਸਾਡੇ ਸਹਿਯੋਗੀ ਜੁੜੇ ਨੇ ਇਸ ਤੇ ਹੁਣ ਹੋਰ ਜਾਣਕਾਰੀ ਦੇ ਲਈ। ਰੋਹਿਤ, ਹੁਣ ਪਰਿਵਾਰ ਦੇ ਨਾਲ ਸਹਿਮਤੀ ਹੋ ਗਈ ਹੈ, ਧਰਨਾ ਚੱਕ ਲਿਆ?
ਬਿਲਕੁਲ ਵੀ ਹਜੇ ਤੱਕ ਕਿਸੇ ਤਰੀਕੇ ਦਾ ਧਰਨਾ ਨਹੀਂ ਚੱਕਿਆ ਗਿਆ ਵਾ, ਜਿਉਂ ਦਾ ਤਿਉਂ ਹਜੇ ਧਰਨਾ ਚੱਲਦਾ ਪਿਆ ਵਾ ਔਰ ਪਰਿਵਾਰ ਦੇ ਕੁਝ ਮੈਂਬਰ ਜਿਹੜੇ ਹੈਗੇ ਨੇ ਉਹ ਜੀਐਮ ਦੇ ਨਾਲ ਹੁਣ ਮੀਟਿੰਗ ਕਰਨ ਵਾਸਤੇ ਗਏ ਨੇ।
ਹੂੰ
ਤੇ ਦੂਜੇ ਪਾਸੇ ਜੀਐਮ ਦੇ ਨਾਲ ਜਦੋਂ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਵਾ ਕਿ ਜਿਹੜੀ ਸਾਡੀ ਦੇਣਦਾਰੀ ਹੈਗੀ ਹੈ ਪਰਿਵਾਰ ਨੂੰ ਉਹ ਪੰਤਾਲੀ ਤੋਂ ਪੰਜਾਹ ਲੱਖ ਰੁਪਏ ਹੈਗੀ ਹੈ ਔਰ ਉਹ ਅਸੀਂ ਉਹਨਾਂ ਨੂੰ ਦਵਾਂਗੇ ਤੇ ਉਸ ਦੇ ਨਾਲ ਨਾਲ ਪਰਿਵਾਰ ਦੇ ਇੱਕ ਸ਼ਖਸ ਨੂੰ ਪੱਕੇ ਤੌਰ ਦੇ ਉੱਤੇ ਅਸੀਂ ਨੌਕਰੀ ਦੇਵਾਂਗੇ। ਤੇ ਇਸ ਚੀਜ਼ ਨੂੰ ਲੈ ਕੇ ਹੀ ਕਿਤੇ ਨਾ ਕਿਤੇ ਹੁਣ ਜਿਹੜੀ ਸਹਿਮਤੀ ਇਹਨਾਂ ਦੀ ਬਣਦੀ ਹੈ ਜਾਂ ਨਹੀਂ ਬਣਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਹਾਲ ਦੀ ਫਿਲਹਾਲ ਪਰਿਵਾਰ ਦੀ ਇਸ ਵੇਲੇ ਜੀਐਮ ਜਿਹੜਾ ਹੈਗਾ ਵਾ ਉਹਨਾਂ ਦੇ ਨਾਲ ਔਰ ਉਹਨਾਂ ਦੇ ਇਸ ਦੇ ਜਿਹੜੇ ਹੋਰ ਅਧਿਕਾਰੀ ਹੈਗੇ ਉਹਨਾਂ ਦੇ ਨਾਲ ਉਹਨਾਂ ਦੀ ਮੀਟਿੰਗ ਸ਼ੁਰੂ ਹੋ ਚੁੱਕੀ ਹੈ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮੀਟਿੰਗ ਤੋਂ ਬਾਅਦ ਉਹਨਾਂ ਦਾ ਫੈਸਲਾ ਨਿਕਲ ਕੇ ਕੀ ਆਉਂਦਾ ਵਾ। ਪਰ ਹਾਲ ਦੀ ਫਿਲਹਾਲ ਇਸ ਵੇਲੇ ਜਿਹੜੀ ਹੈ ਧਰਨਾ ਚੱਲ ਰਿਹਾ ਵਾ। ਵਿਜੇ,
ਤੇ ਜਦੋਂ ਤੁਸੀਂ ਰੋਹਿਤ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਸੀ ਬਾਹਰ ਧਰਨੇ ਦੇ ਵਿੱਚ, ਪਰਿਵਾਰ ਕਹਿ ਕੀ ਰਿਹਾ ਸੀ, ਮੰਗ ਕੀ ਕਰ ਰਿਹਾ ਸੀ?
ਵਿਜੇ, ਉਹਨਾਂ ਦਾ ਬਾਰ-ਬਾਰ ਦਾ ਕਹਿਣਾ ਸੀਗਾ ਕਿ ਇਹ ਸਾਨੂੰ ਦੋ ਤਿੰਨ ਚੀਜ਼ਾਂ ਉਹਨਾਂ ਦੀਆਂ ਜਿਹੜੀਆਂ ਮੈਂ ਉਹ ਗਲਤ ਲੱਗੀਆਂ ਮੈਂ ਜਿਹੜੀਆਂ ਅਸੀਂ ਸਵੇਰੇ ਜਦੋਂ ਜੀਐਮ ਦੀ ਇੰਟਰਵਿਊ ਕੀਤੀ ਸੀ ਤਾਂ ਜੀਐਮ ਨੇ ਸਵੇਰੇ ਇੰਟਰਵਿਊ ਦੇ ਵਿੱਚ ਇਹ ਗੱਲ ਮੰਨੀ ਸੀ ਕਿ ਜਿਹੜਾ ਕੁਨਾਲ ਜੈਨ ਸੀਗਾ ਉਸ ਨੂੰ ਅਸੀਂ ਨਹੀਂ ਬੁਲਾਇਆ ਸੀਗਾ, ਅਸੀਂ ਉਸ ਨੂੰ ਕਿਤੇ ਵੀ ਪ੍ਰੈਸ਼ਰਾਈਜ਼ ਨਹੀਂ ਕੀਤਾ ਸੀਗਾ ਔਰ ਉਸ ਦੀ ਜਿਹੜੀ ਡਿਊਟੀ ਸੀਗੀ ਉਹ ਚੌਵੀ ਘੰਟਿਆਂ ਦੀ ਡਿਊਟੀ ਚੱਲਦੀ ਹੁੰਦੀ ਹੈ ਔਰ ਉਹਦੇ ਵਿੱਚ ਕੁਝ ਜਿਹੜਾ ਵਾ ਉਹ ਆਫ ਕੀਤਾ ਜਾਂਦਾ ਹੁੰਦਾ ਵਾ, ਜਿਹਦੇ ਕਰਕੇ ਜਿਸ ਦੇ ਵਿੱਚ ਉਹ ਇੱਕ ਜਿਹੜਾ ਮੈਂਬਰ ਮੁਲਾਜ਼ਮ ਹੁੰਦਾ ਵਾ ਉਹ ਘਰੇ ਜਾ ਸਕਦਾ ਵਾ ਤੇ ਉਸ ਚੀਜ਼ ਨੂੰ ਲੈ ਕੇ ਹੀ ਉਹ ਘਰੇ ਗਿਆ ਸੀਗਾ। ਤੇ ਪਰ ਉਸ ਕੱਲ ਦੇ ਦਿਨ ਜਿਹੜੀ ਹੈ ਵਿਸ਼ਵਕਰਮਾ ਡੇ ਦੀ ਉਸ ਦੀ ਛੁੱਟੀ ਨਹੀਂ ਸੀ। ਇਹ ਉਸ ਉਹਨਾਂ ਨੇ ਇੱਕ ਹੁਣ ਵੀ ਜਦੋਂ ਅਸੀਂ ਇੰਟਰਵਿਊ ਕੀਤੀ ਉਸ ਦੇ ਵਿੱਚ ਵੀ ਉਹਨਾਂ ਨੇ ਇਸ ਚੀਜ਼ ਨੂੰ ਮੰਨਿਆ ਵਾ ਕਿ ਉਸ ਦੀ ਛੁੱਟੀ ਕੋਈ ਨਹੀਂ ਸੀ, ਨਾ ਹੀ ਉਹਨੂੰ ਕਿਸ ਤਰੀਕੇ ਨਾਲ ਕੰਪੈਲ ਕੀਤਾ ਗਿਆ ਸੀ। ਹਾਂ, ਉਹਨਾਂ ਨੇ ਇਸ ਚੀਜ਼ ਨੂੰ ਜ਼ਰੂਰ ਮੰਨਿਆ ਵਾ ਕਿ ਸਾਡੇ ਕਿਸੇ ਮੁਲਾਜ਼ਮ ਨੇ ਉਹਨਾਂ ਨੂੰ ਫੋਨ ਕਰਕੇ ਕਿਹਾ ਜ਼ਰੂਰ ਹੋਊਗਾ ਕਿ ਅਸੀਂ ਇਸ ਪਲਾਂਟ ਦੀ ਅੱਜ ਹੀ ਇੱਕ ਵਾਰੀ ਜਾਂਚ ਕਰ ਲਈਏ ਤਾਂ ਥੋੜਾ ਵਧੀਆ ਰਹੇਗਾ। ਤੇ ਉਹਨਾਂ ਨੇ ਕਿਹਾ ਕਿ ਇਸ ਚੀਜ਼ ਨੂੰ ਲੈ ਕੇ ਕੁਨਾਲ ਆਪਣੇ ਨੌਕਰੀ ਦੇ ਪ੍ਰਤੀ ਬੜਾ ਡੈਡੀਕੇਟਡ ਸੀਗਾ ਤੇ ਜਿਸ ਨੂੰ ਚੱਲਦੇ ਹੋਏ ਉਸਨੇ ਆਪਣੇ ਘਰ ਦਾ ਫੰਕਸ਼ਨ ਛੱਡਿਆ ਔਰ ਛੱਡ ਕੇ ਉਹ ਇੱਥੇ ਆਇਆ ਔਰ ਇੱਥੇ ਆ ਕੇ ਉਸਨੇ ਉਸ ਪਲਾਂਟ ਦੀ ਜਿਹੜੀ ਹੈ ਜਿਹੜੀ ਹੈ ਚੈਕਿੰਗ ਕੀਤੀ ਹੈ। ਔਰ ਇੱਕ ਚੀਜ਼ ਹੋਰ ਮੈਂ ਵਿਜੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜੋ ਕਿ ਅਸੀਂ ਸੂਤਰਾਂ ਦੇ ਹਵਾਲੇ ਤੋਂ ਇੱਥੋਂ ਆਸ-ਪਾਸ ਦੇ ਲੋਕਾਂ ਨਾਲ ਜਦੋਂ ਅਸੀਂ ਗੱਲ ਕੀਤੀ ਤੇ ਉਹ ਸਾਨੂੰ ਇਹ ਚੀਜ਼ ਦਾ ਇੱਕ ਹੈਰਾਨੀਜਨਕ ਖੁਲਾਸਾ ਅਸੀਂ ਦੱਸ ਰਹੇ ਹਾਂ ਕਿ ਜਿਹੜਾ ਜਿਸ ਪਲਾਂਟ ਦੇ ਵਿੱਚ ਇਹ ਬਲਾਸਟ ਹੋਇਆ ਵਾ ਉਹ ਪਲਾਂਟ ਘੱਟੋ ਘੱਟ ਤੀਹ ਤੋਂ ਚਾਲੀ ਸਾਲ ਪੁਰਾਣਾ ਹੈ। ਤੀਹ ਤੋਂ ਚਾਲੀ ਸਾਲ ਕਿਹਾ ਜਾ ਰਿਹਾ ਹੈ ਕਿ ਪੁਰਾਣਾ ਹੈ, ਕਿ ਇਸ ਪਲਾਂਟ ਨੂੰ ਜਦੋਂ ਲੱਗਿਆ ਵਾ ਤਾਂ ਤਦ ਹੀ ਇਹ ਮਸ਼ੀਨਰੀ ਚੱਲ ਰਹੀ ਸੀ, ਤਦ ਦਾ ਹੀ ਉਹ ਜਿਹੜਾ ਜਿਹੜਾ ਜਿਹਦੇ ਵਿੱਚ ਸਟੀਮ ਇਕੱਠੀ ਕੀਤੀ ਜਾਂਦੀ ਹੈ ਉਹ ਮਸ਼ੀਨਰੀ ਤਦ ਦੀ ਹੀ ਯੂਜ਼ ਕੀਤੀ ਜਾ ਰਹੀ ਹੈ ਤੇ ਇੰਨੀ ਪੁਰਾਣੀ ਮਸ਼ੀਨਰੀ ਨੂੰ ਯੂਜ਼ ਕਰਦੇ ਹੋਏ ਇਸ ਪਲਾਂਟ ਨੂੰ ਚਲਾਇਆ ਜਾ ਰਿਹਾ ਸੀ। ਤੇ ਸ਼ਾਇਦ ਇਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਪੁਰਾਣੀ ਮਸ਼ੀਨਰੀ ਕਰਕੇ ਹੀ ਕਿਤੇ ਨਾ ਕਿਤੇ ਇਹ ਬਲਾਸਟ ਹੋਇਆ ਵਾ। ਪਰ ਹਾਲ ਦੀ ਫਿਲਹਾਲ ਜਿਹੜੀ ਹੈ ਹੁਣ ਧਰਨਾ ਪ੍ਰਦਰਸ਼ਨ ਚੱਲ ਰਿਹਾ ਵਾ ਔਰ ਉਸਦੇ ਪਰਿਵਾਰ ਦੇ ਜਿਹੜੇ ਲੋਕ ਹੈਗੇ ਨੇ ਉਹ ਜੀਐਮ ਔਰ ਉਸਦੇ ਜਿਹੜੇ ਉੱਚ ਅਧਿਕਾਰੀ ਹੈ ਉਹਨਾਂ ਨਾਲ ਮੀਟਿੰਗ ਕਰ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਮੀਟਿੰਗ ਦੇ ਵਿੱਚ ਕੀ ਨਿਕਲ ਕੇ ਆਉਂਦਾ। ਵਿਜੇ।
ਠੀਕ ਹੈ, ਸ਼ੁਕਰੀਆ ਰੋਹਿਤ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਲੁਧਿਆਣਾ ਦੇ ਵਿੱਚ ਵੇਰਕਾ ਮਿਲਕ ਪਲਾਂਟ ਦੇ ਵਿੱਚ ਹਾਦਸਾ ਹੋਇਆ, ਜਿਸ 'ਚ ਇੱਕ ਸ਼ਖਸ ਦੀ ਜਾਨ ਚਲੀ ਗਈ। ਪਰਿਵਾਰ ਧਰਨਾ ਲਾ ਕੇ ਬੈਠਾ ਹੈ। ਇਸ ਵੇਲੇ ਜੀਐਮ ਦੇ ਨਾਲ ਮੀਟਿੰਗ ਚੱਲ ਰਹੀ ਹੈ। ਜੀਐਮ ਕਹਿ ਰਹੇ ਨੇ ਕਿ ਪੰਜਾਹ ਲੱਖ ਦੇ ਕਰੀਬ ਮੁਆਵਜ਼ਾ ਔਰ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਦੇਣ ਦੀ ਗੱਲ ਕਹੀ ਹੈ। ਹੁਣ ਦੇਖਣਾ ਹੈ ਕਿ ਸਹਿਮਤੀ ਇਸ ਤੇ ਬਣਦੀ ਹੈ ਕਿ ਨਹੀਂ।